ਸੋਨਾਲਿਕਾ 2003 ਮਾਡਲ। ਇਹ ਟਰੈਕਟਰ ਮੇਰੇ ਨਾਨਕੇ ਪਿੰਡ ਦਾ, ਮੇਰੇ ਮਾਮੇ ਦਾ ਟਰੈਕਟਰ ਆ, ਇੱਥੇ ਕਸੌਰ ਕਲੋਨੀ ਹਰਿਆਣੇ ਦੇ ਵਿੱਚ, ਖਰਕਾਂ ਸਮਾਧਾਂ ਕਿਸੇ ਨੇ ਸੁਣਿਆ ਹੋਣਾ, ਉਸ ਪਿੰਡ ਦਾ ਟਰੈਕਟਰ ਆ। ਇੱਥੇ ਵੀਰੇ ਬਹੁਤ ਚਿਰ ਰਿਹਾ ਮੈਂ, ਖੇਤੀਬਾੜੀ ਕਰੀ। ਜਦੋਂ ਛੁੱਟੀਆਂ ਹੋ ਜਾਣੀਆਂ ਉੱਥੋਂ ਸਕੂਲੋਂ ਤਾਂ ਇੱਥੇ ਆ ਘਰ ਆ ਇਹਨਾਂ ਦੇ, ਮਾਮੇ ਹੋਣਾਂ ਦੀਆਂ ਕੋਠੀਆਂ, ਤੇ ਇੱਕ ਘਰ ਉਹ ਪਰਾਂ, ਤਿੰਨ ਮੇਰੇ ਮਾਮਾ ਜੀ ਹੁਣੀ, ਤਿੰਨ ਬ੍ਰਦਰ ਆ। ਤੇ ਭਰਾਵੋ, ਆਹ ਟਰੈਕਟਰ ਆ ਬਹੁਤ ਸਾਫ਼, ਇਹ ਜਿੰਨੀ ਮਸ਼ੀਨਰੀ ਲਿਆਉਂਦੇ ਆ ਸਾਫ਼ ਤੇ ਸਾਂਭ ਕੇ ਬੜੀ ਚਲਾਉਂਦੇ ਆ। ਤੇ ਸਿੰਗਲ ਹੈਂਡ ਚੱਲਿਆ ਮਾਮੇ ਦੇ ਬੇਟੇ ਦੇ, ਇੱਕੋ ਹੱਥ ਚੱਲਿਆ ਟਰੈਕਟਰ। ਟਰੈਕਟਰ ਪਾਵਰ ਸਟੀਅਰਿੰਗ ਆ, ਸਭ ਤੋਂ ਵੱਡੀ ਗੱਲ। ਟਰੈਕਟਰ ਹੈ ਪਾਵਰ, ਆਉਂਦਾ ਨੀਗਾ ਇਹ, ਪਾਵਰ ਕਰਿਆ ਹੋਇਆ ਵਾ ਜੈਕ ਲਾ ਕੇ ਡਬਲ, ਤੁਹਾਨੂੰ ਸਾਰਾ ਦਿਖਾ ਦਿੰਦਾ। ਡਬਲ ਜੈਕ ਲਾ ਕੇ ਪਾਵਰ ਸਟੀਅਰਿੰਗ ਕਰਿਆ ਹੋਇਆ। ਇੰਜਣ ਸਾਰਾ ਓਰੀਜਨਲ ਆ, ਜੋ ਕੰਪਨੀ ਦੇ ਨਾਲ ਓਰੀਜਨਲ ਇੰਜਣ ਆਇਆ ਸੀਗਾ। ਤੇ ਭੈਣਾਂ ਮੇਰੀਆਂ, ਮਾਮਾ ਜੀ ਦੀਆਂ ਬੇਟੀਆਂ ਗਾਂਹ ਵਿਆਹੀਆਂ ਗਈਆਂ। ਅੱਜ ਮੈਨੂੰ ਲਾ ਲਓ ਵੀ 2-3 ਸਾਲਾਂ ਬਾਅਦ ਮੈਂ ਜੇ ਕਿਤੇ ਟਾਈਮ ਲੱਗਦਾ ਆਉਣ ਨੂੰ। ਤੇ ਆਹ ਵੱਡੇ ਮਾਮਾ ਜੀ ਦਾ ਆਹ ਪਰਿਵਾਰ ਸਾਰਾ ਬੈਠਾ, ਭੈਣਾਂ ਬੈਠੀਆਂ। ਤੇ ਉਹ ਸਭ ਤੋਂ ਵੱਡੀ ਭੈਣ ਸਾਡੀ, ਛੋਟੇ ਛੋਟੇ ਹੁੰਦੇ ਸਾਂ ਅਸੀਂ। ਤੇ ਆਹ ਜਿਹੜੀ ਪੱਲਾ ਲੈਣ ਡਈ, ਸਭ ਤੋਂ ਵੱਡੇ ਮਾਮਾ ਜੀ ਦੀ ਬੇਟੀ। ਅਸੀਂ ਇੰਨੇ ਇੰਨੇ ਹੁੰਦੇ ਜਦੋਂ 5-5 ਸਾਲ ਦੇ, ਇਹਨਾਂ ਦੀ ਮੈਰਿਜ ਜਦੋਂ ਹੋਈ ਆ। ਹੁਣ ਤਾਂ ਉਹ ਗੁੜੀਆ ਆ ਵਿਚਕਾਰਲੀ ਭੈਣ ਦੀ, ਮਾਮੇ ਜੀ ਵੱਡੇ ਆ ਗਏ, ਇਹਨਾਂ ਅੰਮ੍ਰਿਤ ਛਕਿਆ ਹੋਇਆ। ਤੇ ਇਹਨਾਂ ਦਾ ਪੋਤਾ ਵੀ ਬਾਹਰ ਕੈਨੇਡਾ, ਤੇ ਉਹ ਭੈਣ ਦਾ ਬੇਟਾ ਵੀ ਕੈਨੇਡਾ ਚਲੇ ਗਿਆ, ਤੇ ਬੇਟੀ ਆਸਟ੍ਰੇਲੀਆ। ਤੇ ਇਹ ਪਿੰਡ ਮੈਨੂੰ ਵੀਰੇ ਐਵੇਂ ਲੱਗਦਾ ਵੀ ਕਿਤੇ ਉਹ ਸਮਾਂ ਮੁੜ ਕੇ ਆ ਜੇ ਜਦੋਂ ਛੋਟੇ ਛੋਟੇ ਹੁੰਦੇ ਆ। ਮੈਨੂੰ ਤਾਂ ਸ਼ੌਂਕ ਹੀ ਬੜਾ ਸੀ ਟਰੈਕਟਰ ਚਲਾਉਣ ਦਾ। ਉਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਨਵੀਂ ਜਿਹੜੀ ਹੁਣ ਤਿਆਰ ਹੋਣ ਡਈ ਆ। ਤੇ ਸਾਰੇ ਸੰਦ ਇੱਥੇ ਸਿੱਖੇ ਆ ਕੇ, ਇੱਥੇ ਛੁੱਟੀਆਂ ਹੋਣੀਆਂ ਤੇ ਮਿੰਟੋ ਮਿੰਟ ਹੀ ਦੁੜਕੀ ਹੋ ਜਾਣਾ। ਇਹ ਹਰਿਆਣੇ ਦਾ ਪਿੰਡ ਆ ਕਸੌਰ ਕਲੋਨੀ, ਜਿੱਥੇ ਆ ਕੇ ਬਹੁਤ ਟਾਈਮ ਮੈਂ ਆਪਦਾ ਇੱਥੇ ਬਿਤਾਇਆ। ਤੇ ਇਸ ਤੋਂ ਬਾਅਦ ਫਿਰ ਇਹੋ ਜਿਹੇ ਕਾਰੋਬਾਰਾਂ 'ਚ ਪਏ, ਇਹੋ ਜਿਹੇ ਕੰਮਾਂ 'ਚ ਪਏ, ਬਸ ਫੇਰ ਨਹੀਂ ਨਿਕਲ ਹੋਇਆ ਬਾਈ। ਤੇ ਉਹ ਸਮਾਂ ਕਹਿੰਦਾ ਹੁੰਦਾ, ਕਹਿੰਦਾ ਨਹੀਂ ਵੀ ਮੋੜ ਲਿਆਵੇ, ਉਹ ਸਮਾਂ ਨਹੀਂ ਮੁੜਦਾ। ਤੇ ਆਹ ਸਾਰਾ ਪਰਿਵਾਰ ਤੁਹਾਨੂੰ ਮਿਲਾਤਾ ਅੱਜ ਆਹ ਕੋਠੀ ਮਾਮਾ ਜੀ ਦੀ। ਅੱਛਾ।
ਹਾਂਜੀ।
ਇਹ ਕਿੰਨਾ ਚਿਰ ਰੱਖਿਆ ਆਪਾਂ ਇਹ?
ਇਹ ਵੀਰ ਜੀ ਆਪਣੇ ਕੋਲ ਕਾਫੀ ਟਾਈਮ ਹੋ ਗਿਆ ਜੀ ਇਹਨੂੰ ਟਰੈਕਟਰ ਨੂੰ।
ਅੱਛਾ।
ਹਾਂਜੀ।
ਇੰਜਣ ਗੇਅਰ ਦੀ ਤਸੱਲੀ ਆ ਪੂਰੀ, ਜੇ ਕੋਈ ਭਰਾ ਲੈ ਜੇ। ਦਰਜੀ ਤਾਂ ਲਾ ਦਿਓ ਮੜੇ ਜੀ, 3630 ਜਿਹੜਾ ਲਿਆਂਦਾ। ਸਾਡੇ ਜਿਹੜੇ ਭਰਾ ਚੈਨਲ ਨਾਲ ਜੁੜੇ ਆ, ਸਾਰਿਆਂ ਨੂੰ ਦਿਖਾ ਦਈਏ। ਇਹ ਸਾਰਾ ਪਰਿਵਾਰ ਆ ਮੇਰੇ ਮਾਮਿਆਂ ਦਾ, ਇਹ ਸਾਡੇ ਮਾਮਾ ਜੀ ਆ ਤੇ ਇਹਨਾਂ ਨੇ ਲਿਆਂਦਾ ਟਰੈਕਟਰ, ਵਧਾਈਆਂ ਹੋਣ। ਇਹ ਇਹਨਾਂ ਦਾ ਬੇਟਾ।
ਹੈਲੋ।
ਜੀ। ਤੇ ਮਾਮਾ ਜੀ, ਵਧਾਈਆਂ ਟਰੈਕਟਰ ਦੀਆਂ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ, ਸਾਰੇ ਰਲ ਮਿਲ ਕੇ ਵਧੀਆ ਜੀ।
ਹਾਂ ਜੀ, ਇਹ ਪਹਿਲਾਂ ਸੋਨਾਲੀਕਾ ਦੇਖੋ, ਉਹ ਰੱਖਿਆ ਪੂਰਾ ਸਾਂਭ ਕੇ ਟਰੈਕਟਰ, ਤੇ ਉਹ ਜਿਹੜਾ ਦੇਣਾ ਤੇ ਤੁਹਾਨੂੰ ਦੱਸਿਆ ਵੀ ਟਰੈਕਟਰ ਉਹ ਜਿਹੜਾ ਦੇਣਾ ਵੀ ਇਸੇ ਕਰਕੇ ਆ ਵੀ ਇਹ ਟਰੈਕਟਰ ਵੱਡਾ ਲਿਆਂਦਾ ਸੀ। ਇਹ ਵੀ ਕੋਈ ਮਿੱਤਰ ਪਿਆਰਾ ਜਿਹੜਾ ਭਰਾ ਕੋਈ ਬਾਹਰ ਗਿਆ ਸੀ ਪਿੱਛੇ, ਟਰੈਕਟਰ ਦੇਖ ਲਓ ਵੀ ਕੋਈ ਜੱਜਮੈਂਟ ਕਰ ਸਕਦਾ ਵੀ ਮਾਡਲ ਕਿਹੜਾ ਟਰੈਕਟਰ। ਇਹ ਹਿਸਾਬ ਲਾ ਲਓ ਵੀ ਟਰੈਕਟਰ ਬਿਲਕੁਲ ਹਾਲੇ ਤੱਕ MRF ਦੇ ਜਿਹੜੇ ਟਾਇਰਾਂ ਦੇ ਉੱਤੇ ਨਾ ਨਿਸ਼ਾਨ ਵੀ ਘਸੇ ਨਹੀਂਗੇ। ਇਹ ਟਰੈਕਟਰ ਲਿਆਂਦਾ ਇਸ ਕਰਕੇ ਉਹ ਸੋਨਾਲੀਕਾ ਦੇਣਾ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਤੇ ਬਾਈ ਤੋਂ ਮੂੰਹ ਤੋਂ ਹੀ ਤੁਹਾਨੂੰ ਘੁਮਾਉਣਾ ਵੀ ਕਿੰਨੇ ਪੈਸੇ ਮੰਗਦਾ, ਕੀ ਮਾਡਲ ਮੂਡਲ ਹੈ ਇਹਦਾ। ਜੇ ਕਿਸੇ ਭਰਾ ਨੇ ਲੈਣਾ ਤੇ ਜੇ ਕਿਸੇ ਦਾ ਫਾਇਦਾ ਹੁੰਦਾ ਤਾਂ ਕਰ ਲਿਓ। ਇਹ ਟਰੈਕਟਰ ਲਿਆਂਦਾ, ਇਹ ਬਾਈ ਕਿੰਨੇ ਦਾ ਲਿਆਂਦਾ ਵੀਰ?
ਇਹ ਵੀਰ ਆਪਾਂ ਨੂੰ 7.5 ਪੈ ਗਿਆ ਜੀ।
ਤੇ ਮਾਡਲ ਕਿਹੜਾ ਇਹ?
21 ਜੀ।
2021। ਇਹ ਨੰਬਰ ਕਿੱਥੋਂ ਦਾ?
ਇਹ ਵੀ ਟਵਾਣਾ ਜੀ।
ਹਰਿਆਣੇ ਦਾ ਟਵਾਣਾ।
ਇਹ ਕਿੰਨਾ ਚੱਲਿਆ ਇਹ?
ਇਹ 336 ਘੰਟੇ ਜੀ।
350।
ਤੇ ਉਹ ਆ ਜਾ ਉੱਧਰ ਟਰੈਕਟਰ, ਉਹਦਾ ਦੱਸ ਵੀ ਕੀ ਮੁੱਲ ਬੜੀ ਆ, ਕਿੰਨੇ ਦਾ ਦੇਣਾ। ਇਹ ਆ ਸਾਰਾ ਪਰਿਵਾਰ ਬੈਠਾ ਇੱਥੇ, ਹਰਿਆਣੇ 'ਚ ਆਏ ਸਾਂ ਅੱਜ ਰੱਖੜੀਆਂ ਕਰਕੇ ਬੱਚਿਆਂ ਨੂੰ ਗਾਂਹ। ਤੇ ਆ ਜਾ ਮੇਰਾ ਵੀਰੇ, ਇਹਦਾ ਦੱਸ ਵੀ ਮੁੱਲ ਬਾੜੀ ਕੀ ਆ ਤੇ ਇਹ ਕਿੰਨਾ ਚਿਰ ਰੱਖਿਆ ਟਰੈਕਟਰ ਆ ਜਿਹੜਾ?
ਇਹਨੂੰ ਵੀਰ ਜੀ ਹੋ ਗਏ 5-7 ਸਾਲ ਆਪਣੇ ਕੋਲ ਜੀ।
5-7 ਸਾਲ।
ਹਾਂਜੀ।
ਤੇ ਇਸ ਤਰ੍ਹਾਂ ਹੀ ਸੀ ਜਦੋਂ ਲਿਆਂਦਾ ਹੈ?
ਹਾਂਜੀ ਹਾਂਜੀ।
ਝੂਠ ਤਾਂ ਮਾਰਨਾ ਨਹੀਂ ਅਸੀਂ ਭਾਈ, ਇਹਦੀ ਸ਼ੋਅ ਲਾ ਕੇ ਚਲਾਇਆ ਟਰੈਕਟਰ ਇਹਨਾਂ ਨੇ, ਸ਼ੋਅ ਮੇਰੇ ਸਾਹਮਣੇ ਕੱਸੀ ਆ। ਹੁਣ ਕਹੀ ਜੋ ਮਰਜ਼ੀ ਜਾਣ, ਚਾਹੇ ਮੇਰੇ ਮਾਮੇ ਦੇ ਮੁੰਡੇ ਆ, ਜਿਹੜੀ ਸੱਚ ਆ ਸੱਚ ਕਵਾਂਗੇ ਕਿ ਨਹੀਂ?
ਨਹੀਂ ਬਿਲਕੁਲ, ਇਹ ਰੀਪਰ ਤੇ ਚੱਲਦਾ, ਸੁਪਰ ਸੀਡਰ ਤੇ ਚੱਲਦਾ ਵੀਰ ਫੁੱਲ 3 ਸਪੀਡ ਗੇਅਰ ਆ।
ਜਿਹੜੀ ਗੱਲ ਹਨਾ, ਇਹ ਆ ਰਿਪਰ ਤੇ ਵੀ ਚਲਾਇਆ। ਕਿੰਨੇ ਸੀਜ਼ਨ ਲਾਏ ਰਿਪਰ ਤੇ?
3 ਸਪੀਡ ਆ। ਉਦੋਂ ਦਾ ਰੀਪਰ ਤੇ ਵੀ ਚੱਲਦਾ ਹੀ ਆ ਜੀ।
ਅੱਛਾ, ਇੰਜਣ ਜਮਾ ਰੀਜਨਲ ਆ ਨਾਲ ਦਾ ਸਾਰਾ?
ਹਾਂ, ਇਹਦਾ ਨਾਲ ਦਾ ਜੀ, ਨਾਲ ਦਾ ਪੰਪ ਕਰਾਇਆ ਜੀ।
ਅੱਛਾ, ਤੇ ਪੰਪ ਕਿੱਥੋਂ ਕਰਾਇਆ ਤੁਸੀਂ?
3 ਸਪੀਡ ਆ, ਪਾਵਰ ਸਟੀਅਰਿੰਗ। ਪੰਪ ਇਹ ਵੀਰ ਜੀ ਖਨੌਰੀ ਤੋਂ ਹੋਇਆ ਹੈ।
ਇਹ ਪੰਪ ਖਨੌਰੀ ਤੋਂ ਹੋਇਆ?
ਹਾਂ ਜੀ ਹਾਂ, ਓਰੀਜਨਲ ਪੰਪ ਹੋਇਆ ਜੀ।
ਅੱਛਾ, ਪੰਪ ਤੇ ਵਧੀਆ ਕਰਾਇਆ ਕਿ ਉਹ ਤਾਂ ਨਹੀਂ ਕਿ ਡਿਸਪੋਜ਼ਲ ਜਿਹਦਾ ਕਰਾ ਦਿੰਦੇ ਜਿਹੜਾ?
ਵੀਰ ਜੀ ਫੁੱਲ ਗਾਰੰਟੀ ਆ।
ਅੱਛਾ, ਜੇ ਕੋਈ ਭਰਾ ਲੈ ਜੇ ਗਰੰਟੀ ਆ?
ਫੁੱਲ ਗਾਰੰਟੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆ ਜੀ ਉਹਦੀ ਫੁੱਲ ਗਾਰੰਟੀ ਆ ਜੀ।
ਅੱਛਾ, ਤੇ ਮਾਡਲ ਕਿਹੜਾ ਹੈ ਵੀਰੇ?
ਮਾਡਲ 3 ਜੀ।
2003। ਤੇ ਇਹ ਨੰਬਰ ਕਿੱਥੋਂ ਦਾ?
ਇਹ ਸੰਗਰੂਰ ਦਾ ਜੀ।
ਇਹ ਬੱਚਾ ਪਾਰਟੀ ਸਾਰੀ ਸਾਡੀ। ਤੇ ਇਹ ਸੰਗਰੂਰ ਦਾ ਨੰਬਰ ਆ?
ਇਹ ਸੰਗਰੂਰ ਦਾ ਨੰਬਰ ਹੈ ਜੀ।
2003 ਦੇ ਮਾਰ ਕੇ ਸਾਰੇ ਟਰੈਕਟਰ ਦੇ। ਆ ਲਓ ਬਾਈ, ਚਿੱਟਾਂ ਚੁੱਟਾਂ ਸਾਰੀਆਂ ਦਿਖਾਉਂਦਾ ਤੁਹਾਨੂੰ।
ਤਿੰਨ ਦੇ ਮਾਰ ਕੇ ਤਿੰਨ।
ਤੇ ਆਹ ਵੇਖ ਲਓ, ਟਰੈਕਟਰ ਤਾਂ ਐਂ ਸਾਂਭ ਕੇ ਚਲਾਉਣ ਵਾਲਾ, ਇਹ ਵੀ ਕੱਲੀ ਕੱਲੀ ਚੀਜ਼ ਆਪ ਕਰ ਲੈਂਦਾ ਸਾਰਾ ਕੁਛ। ਮੇਰੇ ਕੋਲ ਮਾੜੇ ਮੋਟੇ ਕੰਮ ਪਿੱਛੇ ਤਾਂ ਮਿਸਤਰੀ ਕੋਲ ਕਦੇ ਗਏ ਹੀ ਨਹੀਂ ਇਹ, ਤੇ ਸਾਰਾ ਕੰਮ ਹੱਥੀਂ ਕਰਨ ਵਾਲੇ ਬੰਦੇ ਆ। ਸਾਰਾ ਟਰੈਕਟਰ ਆ ਪਾਵਰ ਵੀ ਆਪ ਕਰਿਆ ਸੀ ਨਾ ਤੁਸੀਂ?
ਹਾਂ, ਇਹ ਪਾਵਰ ਹੋਇਆ ਹੋਇਆ ਲੈਂਦਾ ਜੀ, ਬਾਅਦ ਚ ਹੋਇਆ ਹੋਇਆ ਜੀ ਉਹਦਾ ਪਾਵਰ।
ਅੱਛਾ, ਪਾਵਰ ਹੋਇਆ ਆ ਲੈਂਦਾ ਸੀ ਹੈਂ।
ਹਾਂ ਜੀ।
ਆ ਪਾਵਰ ਦੀ ਫਿਟਿੰਗ ਵੀ ਦੇਖ ਲਓ ਕਿਸੇ ਭਰਾ ਦੀ, ਬਹੁਤ ਸੋਹਣੀ ਫਿਟਿੰਗ ਹੋਈ ਪਈ ਆ। ਕਰਿਆ ਉਸੇ ਹਿੱਸੇ ਨੂੰ ਪਾਵਰ ਹੋਇਆ ਜਿਹੜਾ ਪਹਿਲਾ ਹਿੱਸਾ ਹੁੰਦਾ।
ਹਾਂ ਜੀ ਹਾਂ, ਉੱਥੇ ਕੁ ਹੋਇਆ।
ਤੇ ਇਹ ਇੱਕੋ ਪੰਪ ਤੋਂ ਹੀ ਪਾਵਰ ਕਰਿਆ ਹੈ ਨਾ ਇਸੇ ਅੱਛਾ, ਉਧਰ ਪਾਵਰ ਦਾ ਪਰਲੇ ਪਾਸੇ ਪੰਪ ਆ, ਉਹ ਵੀ ਦਿਖਾ ਦਈਏ ਆਪਣੇ ਦਰਸ਼ਕਾਂ ਨੂੰ ਸਾਰਿਆਂ ਨੂੰ।
ਨਹੀਂ, ਡਬਲ ਪੰਪ ਆ ਜੀ ਇਹਦਾ ਪੰਪ ਅੱਗੇ
ਤੇ sonalika60 ਆ, ਮੁੱਲ ਵੀ ਤੁਹਾਨੂੰ ਦੱਸਦੇ ਆ, ਮਾਡਲ ਵੀ ਦੱਸਦੇ ਆ, ਜਿਹਨੇ ਵੀ ਲੈਣਾ ਆ।
ਆ ਲੱਗਾ ਜੀ ਇਹਦੇ।
ਇਹ ਅੱਜ ਤਰੀਕ ਕਿੰਨੀ ਆ?
11।
11 ਤਰੀਕ, 8ਵਾਂ ਮਹੀਨਾ 2024, ਦਿਨ ਐਤਵਾਰ। ਇਹ ਅੱਜ ਦੀ ਵੀਡੀਓ ਆ। ਜਿਹੜੇ ਭਰਾ ਨੇ ਜ਼ਿਆਦਾ ਲੰਮਾ ਨਾ ਫੋਨ ਕਰਿਓ, ਕੋਈ ਟਰੈਕਟਰ ਸਾਫ ਟਰੈਕਟਰ ਰਹਿੰਦਾ ਨਹੀਂ ਹੁੰਦਾ, ਛੇਤੀ ਉਹ ਵਿਕ ਜਾਂਦਾ। 16 ਦੇ ਟਾਇਰ ਆ। ਕਿੰਨੇ ਕੁ ਟਾਇਰ ਹੋਣਗੇ ਭਾਊ ਪਿਛਲੇ?
ਹੁਣੇ 60 65 ਪਏ, ਬਾਕੀ ਤੁਹਾਨੂੰ ਜ਼ਿਆਦਾ ਤਜਰਬਾ ਹੀ, ਤੁਸੀਂ ਦੇਖੋ ਜੀ।
ਨਹੀਂ ਚਲੋ ਪਤਾ ਸਾਡੀ ਕਈ ਗੱਲ ਅਗਲਾ ਕਹਿ ਦਿੰਦਾ ਵੀ ਯਾਰ ਅੱਧੇ ਟਾਇਰਾਂ ਨੂੰ ਵੱਧ ਕਹੀ ਜਾਂਦੇ ਆ। ਦੇਖ ਲਓ ਵੀਰੋ, ਅੱਧੇ ਤੁਸੀਂ ਗਿਣੋ ਟਾਇਰ, ਅੱਧੇ ਕੀ ਗਿਣੋ ਟਾਇਰ, ਦੇਖ ਲਓ।
ਅੱਧੇ ਹੀ ਆ ਭਾਜੀ।
ਆ ਗੁੱਡੀ ਤੁਹਾਨੂੰ ਆ ਖੱਬਾ ਟਾਇਰ ਆ ਤੇ ਉਧਰ ਸਾਰੇ ਟਾਇਰਾਂ ਤੇ ਨਿਗਾਹ ਮਰਾ ਦੇਣਾ। ਅਗਲੇ ਥੋੜੇ ਜਿਹੇ ਦਬਦੇ ਆ ਟਾਇਰ। ਮਾੜਾ ਸਲਫ ਮਾਰੇਗਾ, ਬਾਜ ਬੂਜ ਸੁਣਾ ਦਈਏ। ਸਲਫ ਸਟਾਰਟ ਆ?
ਹਾਂ।
ਅੱਛਾ, ਬੈਟਰੀ ਲਾਈ ਤਾਂ ਨਹੀਂ ਵਿੱਚੋਂ?
ਨਹੀਂ ਨਹੀਂ, ਅੱਗੇ ਰੈਂਟ ਉਹ ਰੱਖ।
ਦੇਖਿਓ ਮਾੜਾ ਜਿਹਾ ਰੋੜਾ ਰੂੜਾ ਲਾ ਦਿਓ ਜੀ।
ਆ ਸ਼ੋਅ ਖੋਲੀ ਮਾੜਾ ਜਿਹਾ, ਬਲੋ ਬਲੂ ਦਿਖਾ ਦਈਏ। ਆ ਲਾ ਵੀਰ, ਤੇ ਆਪਣਾ ਸਾਰਾ ਬਾਕੀ ਹੈੱਡ ਹੁੱਡ ਇਹਦੇ ਆ, ਨਟ ਖੁੱਲਾ ਨਹੀਂ ਕੋਈ ਹੈੱਡ ਦਾ, ਸਿਰਫ ਪੰਪ ਕਹਿੰਦੇ ਕਰਾਇਆ। ਤੇ ਆ ਵਾਟਰ ਬਾਡੀ ਬਦਲੀ ਹੋਣੀ ਕਿਤੇ ਹਨਾ? ਰੇਡੀਏਟਰ ਤਾਂ ਤੁਹਾਨੂੰ ਪਤਾ ਆ। ਦਹੀਂ ਕਿਹੜਾ ਮਾੜਾ ਜਿਹਾ, ਦਹੀਂ ਕਿਹੜਾ, ਦਹੀਂ ਕਿਹੜਾ ਮਾੜਾ ਜਿਹਾ ਦਹੀਂ ਸਟੀਅਰਿੰਗ ਨੂੰ। ਹਾਂ, ਆ ਲਓ ਜੀ, ਬੰਦ ਰੇਸ ਤੇ ਟਰੈਕਟਰ ਗੇੜਾ ਖਾਂਦਾ। ਇਹ ਵੀ ਮੇਰੇ ਮਾਮਾ ਜੀ। ਤੇ ਆ ਇੱਧਰ ਹੋ ਜਾ ਬਈ, ਇਹ ਇਹਨਾਂ ਦਾ ਬੇਟਾ, ਇੱਧਰਲੀ ਕੋਠੀ ਇਹਨਾਂ ਦੀ ਆ, ਤੇ ਇੱਧਰ ਆ ਉਹ ਬੇਟਾ ਮਾਮੇ ਦਾ। ਇਹ ਸਾਰੇ ਪਰਿਵਾਰ ਸਾਡੇ ਹਰਿਆਣੇ 'ਚ ਇੱਥੇ ਹੀ ਰਿਹਾ ਜ਼ਿਆਦਾਤਰ, ਇੱਥੇ ਹੀ ਕਹਿਣਾ 4-5 ਸਾਲ ਜ਼ਿੰਦਗੀ ਦੇ ਕੱਢੇ ਆ। ਇਹਨਾਂ ਕੋਲ 735 ਆ। ਤੇ ਬੰਦ ਕਰਦੇ ਬਈ, ਫਿਰ ਮੁੱਲ ਮੁੱਲ ਦੱਸ ਦਈਏ, ਜ਼ਿਆਦਾ ਲੰਮੀ ਨਾ ਕਰੀਏ ਵੀਡੀਓ। ਸੁੱਕੀਆਂ ਬ੍ਰੇਕਾਂ ਟਰੈਕਟਰ ਆ। ਤੇ ਇਹ ਇੱਕੋ ਗੱਲ ਦੇਣ ਲੈਣ ਵਾਲਾ ਮੁੱਲ ਦੱਸੀ ਭਰਾ, ਮੰਗੀ ਤੁਸੀਂ ਪੈਸੇ ਜਿੰਨੇ ਮਰਜ਼ੀ ਜਾਓ, ਕਿ ਉਹ ਚੀਜ਼ ਮਾਡਲ ਦੇ ਹਿਸਾਬ ਨਾਲ ਵਿਕਦੀ ਆ। ਆ ਹੁਣ ਇਹਦੀ ਆ ਸ਼ੋਅ ਦੇ ਰੰਗ ਤਾਂ ਜ਼ਿਆਦਾ ਆ, ਸ਼ੋਅ ਲਾ ਕੇ ਰਿਪਰ ਕਰਕੇ ਚੱਲੇ ਸੀ ਤੇ ਆ ਰੰਗ ਤੁਹਾਨੂੰ ਫਿੱਕਾ ਦੀਂਦਾ ਹੋਣਾ ਮਾੜਾ ਜਿਹਾ। ਬਾਕੀ ਜਦੋਂ ਨਾ ਇਹ ਕੰਪਾਊਂਡ ਪਾਲਸ਼ ਹੋ ਗਿਆ ਨਾਲ ਤੇ ਚੱਲ ਜਾਣਾ, ਰਬਿੰਗ ਹੋ ਗਈ ਨਾ ਨਾਲ, ਪਤਾ ਨਹੀਂ ਲੱਗਣਾ ਰੰਗ ਦਾ, ਨਾਲ ਹੀ ਰਲ ਜਾਣਾ। ਮਾੜਾ ਜਿਹਾ ਇੱਕ ਮਰਗਾਟ ਤੇ ਆ, ਤੁਹਾਨੂੰ ਦਿਖਾ ਦਿੰਦਾ। ਆਪਣੇ ਚੈਨਲ ਤੇ ਆਪਾਂ ਕਦੇ ਐਵੇਂ ਉਹ ਬਣਾਉਟੀ ਗੱਲ ਨਹੀਂ ਕਦੇ ਪਾਈ, ਤੇ ਜਿਹੜਾ ਰੰਗ ਆ ਰਿਮਾਂ ਤੇ ਰੀਜਨਲ ਹੀ ਆ, ਕਦੇ ਕਰਾਇਆ ਨਹੀਂਗਾ ਰੰਗ ਇਹਨਾਂ ਨੇ। ਸਾਰਾ ਜੋ ਕੁਛ ਹੈਗਾ ਨਾਲ ਦਾ, ਲਿੰਕਾਂ ਜੈਕ ਤੱਕ, ਪਿਛਲਾ ਹਿੱਸਾ ਹਾਲੇ ਤੱਕ ਖੁੱਲਾ ਨਹੀਂਗਾ। ਆ ਤੁਸੀਂ ਵੇਖ ਲਓ ਜਿਸ ਤਰ੍ਹਾਂ ਹੈਗਾ ਸਾਰਾ ਪਿਛਲਾ ਹਿੱਸਾ, ਹਾਲੇ ਤੱਕ ਕਿਤੋਂ ਵੀ ਕਿਤੇ ਚਾਬੀ ਨਹੀਂ ਲੱਗੀ। ਬਾਕੀ ਭਰਾ ਸਾਰੇ ਸਿਆਣੇ ਆ, ਆਪਣਾ ਤਸੱਲੀ ਕਰ ਲਓ ਜਦੋਂ ਜਿਹਨੇ ਚੀਜ਼ ਲੈਣੀ ਆ, ਆਪਦੀ ਫੁੱਲ ਤਸੱਲੀ ਕਰਕੇ। ਇੱਥੇ ਪਿੰਡ 'ਚ ਖੜਾ ਆ। ਸੱਚ ਸਭ ਤੋਂ ਵੱਡੀ ਗੱਲ ਯਾਰ ਦੱਸੀ ਨਹੀਂ ਤੂੰ, 3 ਸਪੀਡ ਕਰਾਇਆ ਹੋਇਆ ਏ?
ਹਾਂਜੀ, 3 ਸਪੀਡ ਕਰਾਇਆ ਹੋਇਆ ਜੀ।
ਹਾਂ, ਆਹ ਤਾਂ ਵੀਰੇ ਗੱਲ ਵਿੱਚ ਚੱਲਦੀ ਵੀਡੀਓ ਦੇ ਵਿੱਚ ਰਹਿ ਹੀ ਗਈ ਹੈ। 3 ਸਪੀਡ ਕਰਾਇਆ ਹੋਇਆ ਵੀਰ, ਤੇ ਉਹ ਲੀਵਰ ਲੱਗਾ ਇਹਦਾ। ਤੇ ਕਰਾਇਆ ਕਿੱਥੋਂ ਸੀ ਬਾਈ ਇਹ? ਇਹ ਉੱਥੇ ਆਪਣਾ ਨਾਭਿਓਂ ਜਨੌਦਿਓਂ ਕਰਾਇਆ ਸੀ, ਜਨੌਦਿਓਂ ਕਰਾਇਆ ਸੀ ਇਹਨਾਂ ਨੇ। ਬੰਦਾ ਫੋਰਮੈਨ, ਇਹਨੂੰ ਸਾਰਾ ਪਤਾ, ਇਹਨੇ ਕਰਾਇਆ ਸੀਗਾ ਜਨੌਦਿਓਂ। ਉਦੋਂ ਤਾਂ ਰਸ਼ ਵੀ ਬੜਾ ਸੀ ਜਦੋਂ ਕਰਾਇਆ, ਉਦੋਂ ਪੈਸੇ ਵੀ ਰੁਪਈਆ ਮੈਂ ਕਿਹਾ 40-45 ਹਜ਼ਾਰ ਰੁਪਈਆ ਤੇ 3 ਸਪੀਡ ਦਾ ਲੈ ਗਏ ਸੀ ਉਦੋਂ। ਉਸ ਟਾਈਮ ਤਾਂ ਜਦੋਂ ਨਵਾਂ ਨਵਾਂ ਚੱਲਿਆ ਉਦੋਂ ਕਰਾਇਆ ਇਹ 3 ਸਪੀਡ। ਤੇ ਚਲੋ ਹੁਣ ਤਾਂ ਰੇਟ ਮਾੜਾ ਮੋਟਾ ਘੱਟ ਵੀ ਹੋ ਗਿਆ। ਲਓ ਬਾਈ, ਹੁਣ ਤੁਹਾਨੂੰ ਆ ਸਟੀਅਰਿੰਗ ਚੱਕਰ ਚੁੱਕਰ ਆ ਲਾਉਣਾ ਲਾਉਣਾ ਤਾਂ ਨਹੀਂ ਕੁਛ ਹੁਣ? ਪਹਿਲਾਂ ਪਹਿਲਾਂ ਦੱਸ ਦਿਓ ਕੋਈ ਚੀਜ਼।
ਨਹੀਂ ਜੀ ਨਹੀਂ, ਜੋ ਕੁਛ ਆ ਨਾਲ ਹੀ ਆ।
ਹੈਂ, ਆ ਬਕਸਾ ਹੀ ਆ, ਡੈਕ ਤੇ ਤੁਸੀਂ ਲਾ ਲਿਆ ਨਾਲੋਂ।
ਡੈਕ ਵੀ ਦੇ ਦਾਂਗੇ,
ਹੈਂ,
ਡੈਕ ਨਾਲ
ਦੇ ਦਾਂਗੇ ਡੈਕ।
ਡੈਕ ਦੇ ਦੋਗੇ ਨਾ ਨਾਲ?
ਹਾਂ, ਡੈਕ ਦੇ ਦਾਂਗੇ।
ਦੇ ਦੇ ਦਾਂਗੇ, ਦੇ ਦਾਂਗੇ।
ਹਾਂ, ਸੌਦੇ ਦੇ ਵਿੱਚ ਹੁਣ ਮੁੱਲ ਦੱਸਿਓ ਇੱਕ ਵਾਰੀ ਫੇਰ ਕਿੰਨੇ ਦਾ ਬਾਈ ਦੇਣਾ।
ਇਹ ਵੀਰ ਜੀ 3.25 ਆ, ਬਾਕੀ ਮਾਣ ਤਾਨ ਹੋ ਜੂਗਾ ਜੋ ਵੀ ਹੋ।
ਨਾਲ ਜੋ ਕੁਛ ਲੱਗਾ ਨਾਲ ਮਿਲਣਾ। ਡਿਸਟਰੀਬਿਊਟਰ ਸਪੇਅਰ ਲਵਾਇਆ ਹੋਇਆ ਟਰੈਕਟਰ ਨੂੰ ਰੀਜਨਲ, ਤੇ ਬੁੱਚਰ ਦਾ ਡਿਸਟਰੀਬਿਊਟਰ ਆ, ਸਾਈਡ ਡਿਸਟਰੀਬਿਊਟਰ ਲੱਗਾ ਹੋਇਆ ਹੈ। ਸੁੱਕੀਆਂ ਬ੍ਰੇਕਾਂ 'ਚ ਮਰਗਾਟ ਮਾੜਾ ਜਿਹਾ ਇੱਕ ਹੈਗਾ, ਉਹ ਵੀ ਰੀਜਨਲ ਹੀ ਆ, ਕੋਈ ਐ ਨਹੀਂ ਬਦਲਿਆ ਨਹੀਂ ਹੋਇਆ। ਮਰਗਾਟ ਆ ਨਾਲ ਦਾ ਬਿਲਕੁਲ ਸਾਫ਼ ਆ, ਉਹ ਵੀ ਮਰਗਾਟ ਮਾੜਾ ਜਿਹਾ ਹੋ ਜਾਣਾ। ਤੇ ਕਿੱਥੋਂ ਪਿਛਲਾ ਹਿੱਸਾ ਕਿਤੋਂ ਵੀ ਕੋਈ ਚਾਬੀ ਨਹੀਂ ਲੱਗੀ ਹਾਲੇ ਤੱਕ, ਜਿਹੜਾ ਰੀਜਨਲ ਆ ਸਾਰਾ ਕੁਛ, ਕੋਈ ਸ਼ੈ ਬਦਲੀ ਨਹੀਂ ਹੋਈ।
ਉਹ ਲੱਪੇ ਲਾ ਕੇ ਸਟੈਪਲੇਜਰ ਲਾਏ ਹੋਏ ਸੀ, ਬਾਅਦ ਚ ਉਹਨਾਂ ਨੇ ਫੇਰ ਸੰਗਲ ਲਾਤੇ। ਸੰਗਲ ਵੀ ਬਹੁਤ।
ਜੀ ਉਹ।
ਅੱਛਾ, ਤੇ ਕਿੰਨਾ ਚਿਰ ਰੱਖਿਆ ਆਪਾਂ ਇਹ?
ਹਾਂਜੀ। ਇਹ ਵੀਰ ਜੀ ਆਪਣੇ ਕੋਲ ਕਾਫੀ ਟਾਈਮ ਹੋ ਗਿਆ ਜੀ ਇਹਨੂੰ ਟਰੈਕਟਰ ਨੂੰ।
ਅੱਛਾ, ਇੰਜਣ ਗੇਅਰ ਦੀ ਤਸੱਲੀ ਆ ਪੂਰੀ ਜੇ ਕੋਈ ਭਰਾ ਲੈ ਜੇ?
ਹਾਂਜੀ। ਫੁੱਲ ਫੁੱਲ ਜ਼ਿੰਮੇਵਾਰੀ ਹੈ ਵੀਰ ਆਪਣੀ।
ਤੇ ਛੱਡਣਾ ਕਿੰਨੇ ਦਾ? ਹੁਣ ਮੁੱਲ ਹੀ ਬੜਾ ਮੰਗੀ ਜਾਂਦੇ ਤੇ ਹੈਂ।
ਬਾਈ ਆਏ ਦਾ ਮਾਣ ਤਾਣ ਹੀ ਹੋ ਜਾਊਗਾ ਜੀ, ਟਰੈਕਟਰ ਵਿਖਾਓ ਤੁਸੀਂ ਉਹਨਾਂ ਨੂੰ।
ਮਾਣ ਤਾਣ ਕਿੰਨੇ ਕੁ ਦਾ ਫਿਰ? 2.5 ਦਾ ਕਿ 2.75 ਦਾ? ਕੋਈ ਮਾਣ ਤਾਣ ਵੀ ਕੋਈ ਪਤਾ ਲੱਗੇ ਨਾ। ਤੇ ਇਹ।